ਕੁਰਦਾਸਫੋਰ ਦੇ ਪਿੰਡ ਆਲੋਵਾਲ ਵਿੱਚ ਪੰਚਾਇਤੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੀ ਮਹਿਲਾ ਸਰਪੰਚ ਪਤੀ ਗੁਰਨਾਮ ਸਿੰਘ ਦੀ ਗੁੰਡਾਗਰਦੀ ਦਿਖਾਈ ਗਈ ਹੈ ਪਿੰਡ ਦੀ ਦੂਜੀ ਤਰ ਵੱਲੋਂ ਪਿੰਡ ਵਿੱਚ ਨਾਲੀ ਬਣਾਈ ਗਈ ਸੀ ਜਿਸ ਨੂੰ ਲੈ ਕੇ ਪੰਚਾਇਤਨੀ ਦੇ ਪਤੀ ਗੁਰਨਾਮ ਸਿੰਘ ਨੇ ਉਸ ਨਾਲੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਦੋਂ ਪਿੰਡ ਦੀ ਦੂਜੀ ਤਰ ਨੇ ਇਸ ਦਾ ਵਿਰੋਧ ਕੀਤਾ ਤਾਂ ਸਰਪੰਚ ਦੇ ਪਤੀ ਨੇ ਆਪਣੀ ਰਫਲ ਕੱਢ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਮੇਰਾ ਨਾਮ ਆਹਬੀਰ ਸਿੰਘ ਲੰਬੜਦਾਰ ਮੈਂ ਮੌਜੂਦਾ ਪਿੰਡ ਦਾ ਲੰਬੜਦਾਰ ਹਾਂ ਜੀ ਜੋ ਕਿ ਗਰਨਾਨ ਸਿੰਘ ਕੱਲੇ ਮੇਰਾ ਤਾਜ ਦੇ ਬੇਟੇ ਦੇ ਇੱਥੇ ਬਾਹਰ ਘਰੇ ਦੇ ਪੈ ਪਾਏ ਹਨ ਪੈਪ ਦੇ ਉੱਤੇ ਨਾ ਮਟੀਰੀਅਲ ਜੋ ਇਹਨਾਂ ਦੇ ਗਵਾਂਢੀ ਹਨ ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ ਇਹਨੂੰ ਕਹੇ ਮਟੀਰੀਅਲ ਪਾ ਦੇ ਇਹਨੇ ਪਾਇਆ ਨਹੀਂ ਇਹਨੂੰ 4-5 ਦਿਨਾਂ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ ਇਹਨੇ ਮਟੀਰੀਅਲ ਨਹੀਂ ਪਾਇਆ ਉਹ ਤਾਜ ਦੇ ਬੇਟੇ ਨੇ ਜਿਹੜਾ ਮਟੀਰੀਅਲ ਹੈ ਆਪਣੇ ਕੋਲ ਲਿਆ ਕੇ ਤੇ ਪਾਉਣ ਰਿਹਾ ਸੀ ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ ਠੀਕ ਆ ਇੱਕ ਸ਼ਰਾਬ ਪੀਤੀ ਹੋਈ ਨੇ ਗੱਡੀ ਲੈ ਕੇ ਆਇਆ ਦੋ ਤਿੰਨ ਵਾਰੀਆਂ ਨੇ ਅੱਗੇ ਪਿਛੇ ਕੀਤੀ ਆ ਅੱਗੇ ਪਿਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ ਨਾ ਇਦਾਂ ਕਰ ਇਹਨੇ ਮੁੜ ਕੇ ਆਪਣੀ ਦਿਨਾਲੀ ਕੱਢ ਲਈ ਆ ਦਿਨਾਲੀ ਕੱਢ ਕੇ ਇਹਨੇ ਫੈਰ ਭਰ ਲਿਆ ਜੋ ਕਿ ਸਾਡੇ ਬੰਦਿਆਂ ਨੇ ਦਿਨਾਲੀ ਦੇ ਕੋ ਖੋਲੀ ਆ ਖੋ ਕੇ ਮੁੜ ਕੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਮੌਕੇ ਤੇ ਪੁਲਿਸ ਆ ਗਈ ਆ ਪੁਲਿਸ ਨੇ ਆਣ ਕੇ ਦਿਨਾਲੀ ਜਿਹੜੀ ਬਰਾਮਦ ਕੀਤੀ ਆ ਉਹਦੇ ਦੋ ਫੈਰ ਹਨ ਮੌਕੇ ਤੇ ਉਹ ਵੀ ਕੱਢੇ ਨੇ ਆਣ ਕੇ ਤੇ ਐਸਐਚਓ ਸਾਹਿਬ ਨੇ 10 ਵਜੇ ਦਾ ਸਿਰੇ ਟਾਈਮ ਦਿੱਤਾ ਸੀ ਮੁੜ ਕੇ ਰਾਤ ਜੋ ਕਿ 1:30 ਵਜੇ ਨੇ ਫੇਰ ਦੁਬਾਰਾ ਜੋ ਕਿ ਵੇਹਲੀ ਦਾ ਵੇਹਲੀ ਦਾ ਸਾਰਾ ਨੁਕਸਾਨ ਕੀਤਾ ਜੋ ਕਿ ਦੇ ਘਰ ਲੱਗੇ ਸਾਡੀ ਪੈਲੀ ਆ ਉਹਦੀ ਇਹਨੇ 10 12 ਮਰਲੇ ਜਿਹੜਾ ਜਗਾ ਉਹਨਾਂ ਨੇ ਵਿੱਚ ਆਪਣੇ ਚਾਰ ਲਾ ਲਿਆ ਠੀਕ ਹੈ ਜੀ ਕੋਠਾ ਤੋੜਤਾ ਇਹਨੇ ਪੰਚਾਇਤ ਦਾ ਜਿਹੜਾ ਜੋ ਰਾਹ ਬਾਤ ਆ ਮੇਰੇ ਕੋਲ ਵੀ ਪਾਲਵਾਲ ਦੀ ਪੰਚਾਇਤ ਆ ਜੀ ਕੁਝ ਰਖਵਾ ਤੇ ਇਹਨਾਂ ਸਾਰਾ ਰਾਹ ਬਾਤ ਆ ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ ਅਸੀਂ ਇਹ ਇਨਸਾਫ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਠੀਕ ਹੈ ਜੀ ਮੈਂ ਵੀ ਆਮ ਪਾਲੀ ਦਾ ਛਪਾਈ ਆ ਮੈਂ ਪੋਲਿੰਗ ਜੈਂਟ ਬਣਿਆ ਸੀ ਜਗਰੂ ਸਿੰਘ ਖਾਂ ਜੀ ਦਾ ਜਦੋਂ ਇਲੈਕਸ਼ਨ ਹੋਈ ਸੀ ਮੈਂ ਪੋਲਿੰਗ ਜੈਂਟ ਅੰਦਰ ਬਣਿਆ ਸੀ ਇਹ ਦੇਖੋ ਇੱਕ ਮੈਂਬਰ ਆ ਸਾਡੇ ਕੋਲ 6 ਮੈਂਬਰ ਆ ਜੀ। ਇਹੀ ਰੰਜੀਤ ਹੈ। ਇਹੀ ਰੰਜੀਤ ਆ ਜੀ। ਠੀਕ ਹੈ। ਪਰਿਵਾਰ ਦਾ ਕਹਿਣਾ ਹੈਗਾ ਕਿ ਅਹ ਕਦ ਤੱਕ ਰੇਤਾ ਬਜਰੀ ਨਹੀਂ ਸੀ ਮਿਲ ਰਿਆ ਜਿਸ ਕਰਕੇ ਨਹੀਂ ਸੀ ਪੂਰੇ 하게। ਲੇਕਿਨ ਉਹਨੇ ਕਰ ਦੇਣਾ ਸੀ ਕੰਮ। ਨਹੀਂ ਅਸੀਂ ਇਹ ਕਹਿੰਦੇ ਵੀ 4-5 ਦਿਨ ਹੋ ਗਏ ਇਹਨੂੰ ਕਹਿੰਦੇ ਰੇਤਾ ਬਜਰੀ ਵੇਖੋ ਜੀ ਉਹ ਥਾਂ ਦੇ ਵਿੱਚ ਪੈ ਸਕਦਾ ਰੇਤਾ ਬਜਰੀ ਕੀ ਗੱਲ ਇੰਨੀਆਂ ਦੁਕਾਨਾਂ ਨੇ ਧਾਰੀ ਵਾਲ ਵਿੱਚ ਕਿਤੋਂ ਨਹੀਂ ਇਹਨੂੰ ਬਜਰੀ ਰੇਤ ਮਿਲੀ। ਜਿੱਥੋਂ ਮਰਜ਼ੀ ਸੀਮੈਂਟ ਲੈ ਆਂਦਾ ਵੇਖੋ ਜੇ ਸਾਨੂੰ ਮਿਲ ਸਕਦਾ ਇਹਨੂੰ ਨਹੀਂ ਮਿਲ ਸਕਦਾ। ਕਿੰਨੀ ਕਿ ਜਗ੍ਹਾ 3 ਬੋਰੀਆਂ ਸਾਰਾ ਸੀਮੈਂਟ ਪੈਣਾ ਸੀ। ਜ ਹਾਂਜੀ ਧਮਕੀ ਕੀ ਦਿੰਦਾ ਧਮਕੀ ਇਹਦਾ ਤਾਂ ਤੁਹਾਨੂੰ ਜਾਨੋਂ ਮਾਰ ਦੇਣਾ ਤੇ ਮੈਂਬਰ ਜਿਹੜੇ ਆਪਣੇ ਸਾਰੇ ਮੈਨੂੰ ਦਓ ਅਸੀਂ ਇਹਦਾ ਨਹੀਂ ਮੈਂਬਰ ਇਹਨੂੰ ਦੇਖ ਰਾਜੀ ਠੀਕ ਨਹੀਂ ਪ੍ਰਬੰਧਕ ਲਾਇਆ ਹੋਇਆ ਪਿੰਡ ਵਿੱਚ ਹੁਣ ਪੁਲਿਸ ਆਈ ਕੀ ਕਹਿੰਦੀ ਹੈ ਪੁਲਸ ਹੁਣ ਆਈ ਆ ਰਾਤ ਵੀ ਆਈ ਸੀ ਜੋ ਕਿ ਇਹਦਾ ਟਰੈਕਟਰ ਜਿਹੜਾ ਬਰਾਮਦ ਕਰਕੇ ਉਹਨਾਂ ਥਾਣੇ ਲੈ ਗਏ ਨੇ ਹੁਣ ਪੁਲਸ ਆਈ ਆ ਤੇ ਵੇਖੋ ਜੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਐਂ ਪ੍ਰਸ਼ਾਸਨ ਇਹ ਮੰਗ ਕਰਦੇ ਆ ਅਮਰਬੀਰ ਸਿੰਘ ਪਿੰਡ ਹਲੋਵਾਲ ਜੋ ਕਿ ਮੈਂ ਅਕਤੂਬਰ ਮਹੀਨੇ ਜੋ ਸਰਪੰਚੀ ਦੀ ਚੋਣ ਹੋਈ ਇਹ ਲੜੀ ਸੀ ਮੇਰੇ ਮੁਕਾਬ ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ ਮੇਰੇ 6 ਮੈਂਬਰ ਬਣ ਗਏ ਜੀ ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਦੇ ਚ ਪ੍ਰਬੰਧਕ ਪਾਇਆ ਸੀ ਕੰਮ ਕਰਨ ਵਾਸਤੇ ਠੀਕ ਆ ਜੀ ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸਮਰਥਨ ਦੇਣ ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ ਇਸੇ ਇਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗਾ ਮੇਰੇ ਘਰ ਦਾ ਪਾਣੀ ਜਾਂਦਾ ਸੀ ਉਹ ਕੱਲ ਰਾਤ ਇਹਨੇ 4-5 ਦਿਨ ਹੋ ਗਏ ਨੇ ਪੈਪ ਪਾਏ ਸੀ ਉਹਦੇ ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ ਜੋ ਕਿ ਮੇਰੇ ਗੁਮਾਂਡਾ ਉਹਨਾਂ ਦੇ ਥਾਂ ਤੇ ਮਟੀਰੀਅਲ ਪਾਤਾ ਸੀ ਮੇਰੀ ਇਹਨੇ ਜਗਾ ਛੱਡਤੀ ਸੀ ਜੋ ਕਿ ਕੱਲ ਹੁਣ ਮੈਂ ਆਪਣੇ ਕੋਲੋਂ ਮਟੀਰੀਅਲ ਲਿਆ ਕੇ ਮੈਂ ਆਪਣੀ ਜਗਾ ਤੇ ਪਾਇਆ ਇਹ ਰਾਤ ਨੂੰ ਪੈਗ ਲੱਗਾ ਬਿਲਕੁਲ ਟਾਈਟ ਹੋਇਆ ਇਹ ਆ ਗਿਆ ਇਹਨੇ ਉਹ ਮਟੀਰੀਅਲ ਦੇ ਉੱਤੇ ਗੱਡੀ ਚਾਰਤੀ ਇੱਕ ਵਾਰੀ ਗਾਂ ਕੀਤੀ ਇੱਕ ਰੇਪਸ਼ਾਨ ਜਦੋਂ ਇਹਨੇ ਕੀਤਾ ਮੈਂ ਜਾ ਕੇ ਭੱਜ ਕੇ ਰੀ ਬਾਰੀ ਫੜ ਲਈ ਬਾਰੀ ਖੋਲ ਕੇ ਇਹਨੂੰ ਪੁੱਛਿਆ ਮੈਂ ਗਰਨਾਮ ਸਿੰਘ ਹਟ ਜਾ ਨਾ ਇਦਾਂ ਕਰ ਇਹ ਗਰਨਾਮ ਸਿੰਘ ਜਦੋਂ ਇਨੀ ਗੱਲ ਕਹੀ ਨੇ ਬਾਰੀ ਮਿਲ ਕੇ ਇਹਨੇ ਰਫਲ ਕੱਢ ਕੇ ਰਫਲ ਡਿਆ ਪਿਆ ਪਰਨ ਜਦੋਂ ਇਹਨੇ ਰਫਲ ਭੰਡਿਆ ਪਿਆ ਮੇਰੇ ਨਾਲ 4-5 ਮੁੜੇ ਸੀ ਜੋ ਮਟੀਰੀਅਲ ਲੇਵਰ ਦਾ ਕੰਮ ਕਰ ਰਹੀ ਅਸੀਂ ਸਾਰੇ ਭੱਜ ਕੇ ਅਸੀਂ ਇਹਦੀ ਰਫਲ ਖੋਲੀ ਰਫਲ ਖੋ ਕੇ ਤੇ ਅਸੀਂ ਬਾਹਰ ਲੈ ਆਂਦੀ ਜਦੋਂ ਇਹ ਗੱਲ ਹੋਈ ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸਲਫ ਮਾਰਿਆ ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਆਪਣੇ ਘਰ ਆਪਣੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਪੁਲਿਸ ਮੁਲਾਜ਼ਮ ਆਏ ਐਸਐਚਓ ਸਾਹਿਬ ਆਏ ਉਹਨਾਂ ਆਣ ਕੇ ਸਾਡੀ ਸਾਰੀ ਗੱਲਬਾਤ ਸੁਣੀ ਉਹਨਾਂ ਆਣ ਕੇ ਜੋ ਹਾੜੇ ਰਫਲ ਦੀ ਫੜੀ ਸੀ ਉਹਨਾਂ ਸਾਡੇ ਕੋਲ ਰਫਲ ਆਈ ਉਹਨਾਂ ਨੂੰ ਦੇਤੀ ਉਹਨਾਂ ਆਣ ਕੇ ਵੇਖੀ ਰਫਲ ਭਰੀ ਸੀ ਦੋ ਰਾਉਂਡ ਹੀ ਉੱਚ ਉਹਨਾਂ ਸਾਡੇ ਕੋਲ ਵੀਡੀਓ ਉਹਨਾਂ ਆਪਣੇ ਰਾਉਂਡ ਕੱਢ ਕੇ ਰਫਲ ਉਹ ਲੈ ਕੇ ਨਾਲ ਐਸ ਐਚਓ ਸਾਹਿਬ ਨੇ ਸਾਨੂੰ ਸਟੈਂਪ ਦੇਤਾ ਕਿ ਸਵੇਰੇ 10 ਵਜੇ ਆਜੋ ਕੋਈ ਨਹੀਂ ਜਿੱਦਾਂ ਤੁਸੀਂ ਕਹੋਗੇ ਉਦਾਂ ਹੋ ਜਾਏਗਾ ਠੀਕ ਆ ਅਸੀਂ ਸੱਤ-ਸੱਤ ਤੋਂ ਚੱਲ ਗਏ ਅਸੀਂ ਵੀ ਆਪਣੇ ਸਾਰੇ ਰੂਮ ਡੈਪੇ ਕਰਨ ਸੌਂਗੇ ਇਹ ਰਾਤ ਕੋਈ 1:30 ਵਜੇ ਦਾ ਟਾਈਮ ਆ 1:00 ਵਜੇ ਦਾ ਹੀ ਕੈਮਰੇ ਚੈੱਕ ਕੀਤੇ 1:00 ਵਜੇ ਦੇ ਨਾਲ ਯਾਰ ਕਿਤੇ ਦੋਵੇਂ ਪਿਓ ਪੁੱਤ ਸ਼ਰਾਬ ਨਾ ਰੱਜੇ ਉਹ ਮੁੜਾਇਦਾ ਨਾਲ ਹੀ ਇਹ ਹੀ ਚਲਾਉਂਦਾ ਟਰੈਕਟਰ ਇਹਨਾਂ ਲਿਆ ਕੇ ਜਿਹੜਾ ਮਟੀਰੀਅਲ ਪਾਇਆ ਸੀ ਉਹ ਜਿੰਨੀ ਮੇਰੀ ਜਗਾ ਵਾ ਇਹਨਾਂ ਸਾਰੀ ਉਹ ਢਾਤੀ ਢੋਂ ਤੋਂ ਬਾਅਦ ਮੇਰਾ ਜੋ ਮੈਂਬਰ ਪੰਚਾਇਤ ਜਿਹਨੂੰ ਤੰਗ ਪਰੇਸ਼ਾਨ ਕਰਦੇ ਸੀ ਉਹਦੇ ਘਰ ਗਏ ਉਹਦੇ ਘਰ ਦੇ ਬਾਹਰ ਉਹਦਾ ਗੇਟ ਉਹਦੀ ਕੰਦ ਢਾਈ ਉਸ ਤੋਂ ਬਾਅਦ ਜਾ ਕੇ ਮੇਰੀ ਬੰਬੀ ਇਹਦੇ ਘਰ ਦੇ ਸਾਹਮਣੇ ਮੇਰੀ ਮੋਟਰ ਵਾ ਉਹਦਾ ਕਮਰਾ ਢਾਇਆ ਉਸ ਤੋਂ ਬਾਅਦ ਜਾ ਕੇ ਮੇਰਾ ਕਮਾਦ ਦਾ ਘਟੋ ਘਟ ਦੋ ਕਾਂ ਥਾਂ ਇਹਨੇ ਕਮਾਦ ਵਾਇਆ ਉਸ ਤੋਂ ਬਾਅਦ ਫਿਰ ਜੋ ਮੇਰੇ ਕੋ ਪੰਚਾਇਤ ਵਾ ਪਿੰਡ ਪਿੰਡ ਦਾ ਅਲੋਵਾਲ ਦੀ ਉਹ ਉਸ ਨੂੰ ਜੋ ਰਸਤਾ ਜਾਂਦਾ ਨੇ ਉਹ ਰਸਤਾ ਵਾਇਆ ਪੰਚਾਇਤ ਵਾਲੀ ਜਿਹੜੀ ਪੰਚਾਇਤ ਵਾਲੀ ਜਿਹੜੀ ਝੋਨਾ ਵਾ ਇਹਨੇ ਉਹਦੇ ਵਿੱਚੋਂ ਦੀ ਟਰੈਕਟਰ ਕਮਾ ਕੇ ਝੋਨਾ ਮੇਰਾ ਖਰਾਬ ਕੀਤਾ ਫੇਰ ਅਹੀ ਰਾਤ ਹਣ ਜੋ ਪਾ ਲੱਗਾ ਇਹ ਰਾਤ 2 ਵਜੇ ਐਸਐਚਓ ਸਾਹਿਬ ਨੂੰ ਫੇਰ ਫੋਨ ਕੀਤਾ ਉਹਨਾਂ ਉਸੇਲੇ ਮੁਲਾਜ਼ਮ ਭੇਜੇ ਮੁਲਾਜ਼ਮ ਭੇਜੇ ਆਣ ਕੇ ਉਹਨਾਂ ਇਹਦੇ ਘਰੋਂ ਇਹ ਆਪ ਭੱਜ ਚੁੱਕਾ ਸੀ ਇਹਦੇ ਘਰੋਂ ਟਰੈਕਟਰ ਬਰਾਮਦ ਕੀਤਾ ਤੇ ਟਰੈਕਟਰ ਉਹ ਲੈ ਗਏ ਫੇਰ ਅਹੀਂ ਚਲੋ ਕੀਤਾ ਹੁਣ ਸਵੇਰੇ ਫੇਰ ਹੁਣ ਐਸਐਚਓ ਸਾਹਿਬ ਆਏ ਆ ਐਸਐਚਓ ਸਾਹਿਬ ਨੇ ਮੌਕਾ ਸਾਰਾ ਵੇਖ ਚੁੱਕੇ ਆਣ ਕੇ ਅਸੀਂ ਚਾਹੁੰਦੇ ਆ ਕਿ ਜੋ ਸਾਡੇ ਨਾਲ ਧੱਕਾ ਹੋਇਆ ਵਾ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਅਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਚਾਲੋ ਵਾਲਿਆ ਇਹਨਾਂ ਦਾ ਪਹਿਲਾਂ ਤੋਂ ਹੀ ਆਪਸ ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਪਸ ਚ ਝਗੜਾ ਚੱਲਿਆ ਹੁੰਦਾ ਆ। ਇਹ ਆਪੋਜਿਟ ਅੱਜ ਜਿਹੜੀ ਹੈ ਸਰਪੰਚ ਨੇ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਕੇ ਤੇ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ ਹੈ ਇੱਕ ਕੋਠੇ ਦਾ ਨੁਕਸਾਨ ਕੀਤਾ ਹੈ ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਆ ਉਹ ਸਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨੀ ਕਾਨੂੰਨ ਅਨਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਸੇ ਸਰਪੰਚ ਐਕਚੁਅਲੀ ਨਹੀਂ ਹੈਗਾ ਇਹ ਇਹਦੀ ਮੈਸੇਜ ਸਰਪੰਚਾ ਇਹ ਆਪ ਸਰਪੰਚ ਨਹੀਂ ਹੈਗਾ ਅਸਲਾ ਬਰਾਮਦ ਕਰ ਲਿਆ ਤੁਸੀਂ ਉਹ ਜਿਹੜਾ ਸੀਗਾ ਰਾਈਫਲ ਉਹ ਮੈਂ ਸਟੱਡੀ ਚ ਲੈ ਲਈ ਠੀਕ ਹੈ